ਉਧਰੋਂ ਮਿੰਟੂ ਜੀ, ਹਰਿਆਣੇ ਵਾਲੇ ਪਾਸੇ ਵੀ ਆਪਾਂ ਗੱਲ ਕਰ ਲਈਏ ਜੀ, ਕਰਨਾਲ ਦੇ ਉੱਤੇ, ਉੱਥੇ ਵੀ ਤੁਹਾਨੂੰ ਪਤਾ ਕਿ ਮੁੱਖ ਮੰਤਰੀ ਨੇ ਸੈਣੀ ਸਾਹਿਬ, ਉਹਨਾਂ ਨੇ ਇਲੈਕਸ਼ਨ ਲੜਨਾਗਾ। ਤਾਂ ਉਧਰਲੇ ਪਾਸੇ ਮਿੰਟੂ ਜੀ ਕਹਿੰਦੇ ਕਿ ਬਈ ਕਾਂਗਰਸ ਵਾਲੇ ਆਪਦਾ ਬੰਦਾ ਬੰਦਾ ਹੀ ਦੇਣਾ ਭੁੱਲ ਗਏ। ਉਧਰੋਂ ਹੁੱਡਾ ਸਾਹਿਬ ਗਏ, ਉਹਨਾਂ ਨੇ ਆਪਦਾ ਬੰਦਾ ਦੇਤਾ, ਨਾਲ ਵਿੱਚ ਉਹਨਾਂ ਨੇ ਕਾਂਗਰਸ ਵਾਲਾ ਜਿਹੜਾ ਉਹ ਲਾਉਣਾ ਸੀਗਾ ਪਾਰਟੀ ਤਰਫੋਂ ਕਾਗਜ਼, ਉਹ ਲਾਏ ਨਹੀਂਗਾ। ਕਹਿੰਦੇ ਕਿ ਬਾਈ ਜੀ ਕੋਈ ਗੱਲ ਨਹੀਂ, ਦੇ ਦਿਆਂਗੇ, ਹਾਲੇ ਬਥੇਰਾ ਟਾਈਮ ਪਿਆ। ਕਹਿੰਦੇ ਕਿ ਬਾਈ
ਨਹੀਂ, ਇਹ ਕਿੱਥੇ ਦੀ ਗੱਲ ਹੈ?
ਇਹ ਕਰਨਾਲ ਦੀ ਗੱਲ ਆ, ਮੇਰੇ ਖਿਆਲ ਨਾਲ ਕਰਨਾਲ ਦੇ ਵਿੱਚ ਹੀ ਹੋਣਾ ਨਾ ਵਿਧਾਨ ਸਭਾ ਹਲਕੇ ਦੇ ਵਿੱਚ।
ਅੱਛਾ ਜੀ, ਕਰਨਾਲ ਨਹੀਂ, ਕਰਨਾਲ ਲੋਕ ਸਭਾ ਸੀਟ ਹੈ।
ਕਰਨ- ਅਹ ਮੇਰੇ ਖਿਆਲ ਨਾਲ ਹਰਿਆਣਾ ਦੇ ਵਿੱਚ ਤੋਂ Nayab Singh Saini ਇਲੈਕਸ਼ਨ ਲੜ ਰਿਹਾ, ਵਿਧਾਨ ਸਭਾ ਚੋਣ ਦੀ ਮੈਂ ਗੱਲ ਕਰ ਰਿਹਾ,
ਓਕੇ ਜੀ, ਅੱਛਾ, ਨਹੀਂ ਮੈਨੂੰ ਵਿਧਾਨ ਸਭਾ ਚੋਣ ਦਾ ਨਹੀਂ, ਮੈਂ ਕਿਹਾ ਕਿਤੇ ਲੋਕ ਸਭਾ ਚੋਣ ਇਕੱਠੀ ਹੈ।
ਕਿਉਂਕਿ ਉੱਥੇ ਵੀ ਉੱਥੇ ਵੀ ਚੋਣ ਹੋਣੀ ਹੈ ਨਾ। ਹਾਂ, ਇਕੱਠੀ ਚੋਣ ਹੋਏਗੀ।
ਅੱਛਾ ਜੀ, ਤੇ ਕਾਂਗਰਸੀਆਂ ਨੇ ਕੀ ਕੀਤਾ?
ਕਾਂਗਰਸੀਆਂ ਨੇ ਉੱਥੇ ਕਰਨਾ ਕੀ ਸੀਗਾ, ਹੁੱਡਾ ਸਾਹਿਬ ਗਏ ਆਪਣਾ ਇੱਕ ਬੰਦਾ ਲੈ ਕੇ, ਉਹਨੂੰ ਕਹਿੰਦੇ ਕਿ ਬਈ ਪਾ ਕੱਚ ਚ ਕਾਗਜ਼, ਕਹਿੰਦੇ ਕਿ ਚੱਲ ਚੱਲੀਏ ਜਮ੍ਹਾਂ ਕਰਾਈਏ ਆਪਾਂ ਕਾਗਜ਼। ਕਹਿੰਦੇ ਜਾ ਕੇ ਕਿ ਉਹ ਕਹਿੰਦੇ ਪਾਰਟੀ ਕਿੱਥੋਂ? ਕਹਿੰਦੇ ਜੀ ਕਾਂਗਰਸ ਵੱਲੋਂ। ਕਹਿੰਦੇ ਵੀ ਹੈ ਕਿੱਥੇ ਕਾਂਗਰਸ ਦਾ, ਦਿਓ ਅਧਿਕਾਰਤ ਪੱਤਰ ਤਾਂ ਦਿਓ ਨਾਲ।
ਨਹੀਂ, ਉਹ ਹੁੰਦਾ ਬੀ ਫਾਰਮ, ਬੀ ਫਾਰਮ ਬੋਲਦੇ
ਹਾਂਜੀ ਹਾਂਜੀ। ਉਹ ਕਹਿੰਦੇ ਜੀ ਉਹ ਤਾਂ ਅਸੀਂ ਹਾਲੇ ਭੁੱਲ ਕੇ, ਲੈ ਆਵਾਂਗੇ, ਕੋਈ ਗੱਲ ਨਹੀਂ, ਬਹੁਤ ਟਾਈਮ ਪਿਆ, ਤਾਂ ਪਏ ਆ ਪੰਜ ਛੇ ਦਿਨ।
ਤੇ ਉਹਨਾਂ ਕਿਹਾ ਹੋਣਾ ਫਿਰ ਚਲੇ ਜਾਓ, ਇੱਥੇ ਇੱਥੇ ਲੈਣ ਕੀ ਆਏ ਜੇ, ਕਮਾਲ ਦੀ ਗੱਲ ਹੈ ਤੁਹਾਡੇ ਵਾਲੀ। ਉਹ ਹੁੰਦਾ ਜਿਵੇਂ ਤੁਸੀਂ ਵੇਖਿਆ ਹੋਣਾ, ਮੈਂ ਤੁਹਾਨੂੰ ਯਾਦ ਕਰਾਉਣਾ, ਮਹਿੰਦਰ ਕੇਪੀ ਹੋਰਾਂ ਦਾ ਰੌਲਾ ਕਿੱਥੋਂ ਪਿਆ ਸੀਗਾ?
ਜੀ ਜੀ
ਉਹ ਉੱਥੇ ਚਲ ਗਏ ਸਨ ਤੇ ਬੀ ਫਾਰਮ ਵਾਲੇ ਦਾ ਰੌਲਾ ਪੈ ਗਿਆ ਸੀਗਾ।
ਹਾਂਜੀ ਜੀ
ਉਹ ਕਹਿੰਦੇ ਜੀ ਨਹੀਂ ਤੈਨੂੰ, ਉਹ ਕਹਿੰਦਾ ਜੀ ਮੈਨੂੰ ਦਿਓ, ਪਤਾ ਨਹੀਂ ਉਹ ਉਦੋਂ ਕੀ ਹੋ ਰਿਹਾ ਸੀ ਕਿ ਸ਼ਾਇਦ ਮੈਨੂੰ ਦਿੱਤਾ ਉਹਨਾਂ ਨੇ, ਉਹ ਕਹਿੰਦੇ ਜੀ ਨਹੀਂ ਦੂਜੇ ਨੂੰ ਦੇ ਦਿੱਤਾ, ਬੜਾ ਸਿਆਪਾ ਬਣਿਆ ਉੱਥੇ। ਤੇ ਉਹ ਫਿਰ ਬਾਅਦ ਦੇ ਵਿੱਚ ਤੇ ਮੇਰੇ ਖਿਆਲ ਦੇ ਨਾਲ ਕੋਟਲੀ ਸਾਹਿਬ ਆ ਗਏ ਸੀਗੇ, ਕੋਟਲੀ ਸਾਹਿਬ ਜਿੱਤ ਵੀ ਗਏ ਆ ਕੇ।
ਜੀ ਜੀ।
ਤਾਂ ਗੱਲ ਇਹ ਆ ਕਿ ਹੁਣ ਇਹ ਸਭ ਕੁਛ ਹੈ ਜਿਹੜਾ ਉਹ ਇਹਨਾਂ ਕਰਨਾਲ ਦੀ ਜਿਮਨੀ ਚੋਣ ਹੋਏਗੀ ਜੀ।
ਇਹ ਕਰਨਾਲ ਦੀ ਜਿਮਨੀ ਚੋਣ ਹੈ, ਚਲੋ ਇਧਰੋਂ ਦਰੁਸਤ ਕਰ ਦਿੱਤਾ। ਹਾਂਜੀ ਹਾਂਜੀ ਜੀ ਜੀ
ਤਾਂ ਉਹੀ ਹੈ ਨਾ ਕਿ ਇੱਕ ਤੇ ਉਥੋਂ ਖੱਟਰ ਵੀ ਲੜ ਰਿਹਾ ਹੁੰਦਾ ਨਾ, ਖੱਟਰ ਵੀ ਕਰਨਾਲ ਤੋਂ ਹੀ ਆਉਂਦਾ, ਉਹ ਜਿਹੜਾ ਲੋਕ ਸਭਾ ਖੱਟਰ।
ਹਾਂਜੀ। ਉਹ ਲੋਕ ਸਭਾ ਲੜ ਰਹੇ ਨੇ। ਹਾਂਜੀ ਜੀ ਜੀ
ਤੇ ਸੈਣੀ ਦੇ ਸਾਹਮਣੇ ਤਾਂ ਕੀ ਹੁਣ, ਵੈਸੇ ਉੱਥੇ ਤੇ ਫਸ ਗਈ ਹੈ, ਵੈਸੇ ਲੋਕ ਸਭਾ ਇਲੈਕਸ਼ਨ 'ਚ ਭਾਜਪਾ ਫਸੀ ਪਈ ਆ, ਬਹੁਤ ਬੁਰੀ ਤਰ੍ਹਾਂ ਫਸੀ ਪਈ ਆ।
ਜੀ
ਪਰ ਇਹ ਆ ਕਿ ਜ਼ਿਮਨੀ ਚੋਣ ਸ਼ਾਇਦ ਜਿੱਤ ਜਾਣ, ਪਰ ਕਾਂਗਰਸ ਕਰ ਕੀ ਰਹੀ ਆ? ਕਮਾਲ ਦੀ ਗੱਲ, ਹੁੱਡਾ ਵਰਗਾ ਬੰਦਾ, ਕੀ ਹਾਸੋਹਾਣੀ ਸਥਿਤੀ ਹੈ ਵੀ ਤੁਸੀਂ ਆਪਦਾ ਫਾਰਮ ਤਾਂ ਲਾ ਕੇ ਜਾਓ ਨਾ, ਪਾਰਟੀ ਵੱਲੋਂ ਅਧਿਕਾਰਤ ਪੱਤਰ ਤਾਂ ਲਾ ਕੇ ਜਾਓ।
ਜੀ।
ਇਹ ਇਦਾਂ ਹੀ ਇਹਨਾਂ ਦਾ ਕੰਮ ਕੀ ਹੁੰਦਾ। ਹੁਣ ਉਹ ਉੱਥੇ ਬੁੱਧੀ ਰਾਜਾ ਜਿਹੜਾ ਉਹ ਉੱਥੇ ਫਸਿਆ ਪਿਆ, ਇਹ ਇਹਨਾਂ ਦੇ ਜਿਹੜੇ ਘੋੜੇ ਆ ਰੱਥ ਦੇ ਨਾਲ ਜੁੱਪੇ, ਉਹ ਕੋਈ ਇੱਧਰੋਂ ਖਿੱਚੀ ਜਾਂਦਾ, ਕੋਈ ਇੱਧਰੋਂ ਖਿੱਚੀ ਜਾਂਦਾ। ਇਸ ਕਰਕੇ ਇਹ ਹਾਸੋਹਾਣੀ ਸਥਿਤੀ ਜਿਹੜੀ ਉਹ ਨਾ ਪੈਦਾ ਹੋਵੇ, ਇਹਨਾਂ ਨੂੰ ਗੰਭੀਰਤਾ ਤੋਂ ਕੰਮ ਲੈਣਾ ਚਾਹੀਦਾ। ਹੁੱਡਾ ਤੋਂ ਸੀਨੀਅਰ ਹੁਣ ਕੌਣ ਹੈ ਉੱਥੇ?
ਗੱਲ ਸਹੀ
ਤੁਸੀਂ ਜੇ ਇਸ ਤਰ੍ਹਾਂ ਦੀ ਗਲਤੀ ਕਰ ਰਹੇ ਹੋ ਤੇ ਕਿਉਂ ਫਿਰ ਜਾਂ ਤਾਂ ਆਜ਼ਾਦ ਹੀ ਠੱਲ ਹੋ ਵੀ ਅਸੀਂ ਲੈ ਆਂਦਾ ਹੁਣ ਤਾਂ ਆਜ਼ਾਦ ਹੀ ਸਹੀ ਹੈ, ਆਜ਼ਾਦ ਹੀ ਆਉਣ ਦੇ ਮੈਦਾਨ 'ਚ, ਹੋਰ ਕੀ ਹੈ।
ਜੀ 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 ਜੀ।